ਹਾਂਜੀ ਦੋਸਤੋ, ਜਿਵੇਂ ਆਪਾਂ ਦੇਖ ਰਹੇ ਹਾਂ ਡੀ ਏ ਪੀ ਨਾਲ ਸਮਾਨ ਜਿਹੜਾ ਬਹੁਤ ਜ਼ਿਆਦਾ ਆ ਰਿਹਾ ਅਤੇ ਡੀ ਏ ਪੀ ਦੀ ਖਿੱਚ ਜਿਹੀ ਬਣੀ ਹੋਈ ਹੈ। ਪਰ ਤੁਸੀਂ ਆਹ ਜਿਹੜਾ ਦੇਖੋਗੇ ਜਿੰਦਲ ਟਰੇਡਿੰਗ ਕੰਪਨੀ, ਗਾਂਹ ਤੁਹਾਨੂੰ ਦਿਖਾਉਂਦਾ ਪੇਜ ਹੈ ਇਹਨਾਂ ਦਾ, ਆਹ ਵੀਰ ਦਾ, ਤਾਂ ਤੁਸੀਂ ਇਹ ਇਹਨਾਂ ਦੀਆਂ ਵੀਡੀਓ ਦੇਖੋਗੇ ਤਾਂ ਇਹ ਸਾਫ਼ ਸੁਥਰੀ ਦੁਕਾਨਦਾਰੀ, ਮਤਲਬ ਜੋ ਕਿਸਾਨ ਲੈ ਕੇ ਜਾ ਰਿਹਾ ਵੀ ਜਿਵੇਂ ਹੁਣ ਮੈਂ ਦੇਖਿਆ ਇਹਨਾਂ ਦੀ ਵੀਡੀਓ ਵੀਹ ਵੀਹ ਜ਼ੀਰੋ ਤੇਰ੍ਹਾਂ ਸੋਲਾਂ ਸੋਲਾਂ ਲੈ ਕੇ ਜਾ ਰਿਹਾ ਕਿਸਾਨ ਵੀਰ ਸੌ ਸੌ ਗੱਟਾ। ਤਾਂ ਇਹ ਵੀਡੀਓ ਬਣਾਉਂਦੇ ਵੀ ਹੈ, ਐਂ ਨਹੀਂ ਵੀ ਫਾਰਮਰ ਨੂੰ ਵੀ ਪੁੱਛਦੇ ਆ ਵੀ ਹਾਂ ਭਾਈ ਸੌ ਸੌ ਗੱਟਾ ਲੈ ਕੇ ਜਾ ਰਹੇ ਹੈ, ਕਿਵੇਂ ਸੀ ਪਿਛਲੇ ਸਾਲ ਰਿਜ਼ਲਟ? ਕਹਿੰਦੇ ਬਹੁਤ ਵਧੀਆ ਆਇਆ ਸੀ। ਤਾਂ ਕਿਸਾਨ ਵੀਰ ਉਹ ਵੀ ਦੱਸ ਰਹੇ ਆ, ਵਿਊ ਦੇ ਰਹੇ ਆ ਵੀ ਬਹੁਤ ਸੋਹਣਾ ਰਿਜ਼ਲਟ ਆਇਆ ਸੀਗਾ। ਹਾਂ, ਜਦੋਂ ਜਿਹੜਾ ਬੰਦਾ ਯਾਰ ਸੌ ਸੌ ਗੱਟਾ ਲੈ ਕੇ ਜਾ ਰਿਹਾ, ਰਿਜ਼ਲਟ ਦੇਖਿਆ ਉਹ ਫੇਰ ਹੀ ਲੈ ਕੇ ਜਾ ਰਿਹਾ। ਤਾਂ ਮੇਰੀ ਭਰਾ ਨਾਲ ਗੱਲ ਵੀ ਹੋਈ, ਮੈਂ ਕਿਹਾ ਯਾਰ ਅਸੀਂ ਕਿੱਲੇ ਦੋ ਕਿੱਲੇ ਦਾ ਮਤਲਬ ਵੀ ਕਈ ਵਾਰੀ ਕਹਿੰਦੇ ਹਾਂ ਵੀਹ ਵੀਹ ਤੀਹ ਤੀਹ ਕਿੱਲੇ ਵਾਲੇ ਨੂੰ ਵੀ ਕਿੱਲੇ ਦੋ ਕਿੱਲੇ ਦਾ ਤਜਰਬਾ ਦੇਖੋ ਅਤੇ ਅਗਾਂਹ ਆਪਣੀ ਲੁੱਟ ਹੋਣੋਂ ਵੀ ਬੰਦ ਹੋ ਜੂ। ਅਤੇ ਉਹਨੂੰ ਦੱਸਿਆ, ਕਹਿੰਦੇ ਮੇਰੇ ਕੋਲ ਤਾਂ ਅੱਠਵੇਂ ਨੌਵੇਂ ਮਹੀਨੇ ਬੁੱਕ ਕਰਾਉਣ ਲੱਗ ਜਾਂਦੇ ਵੀ ਆਹ ਖਾਦਾਂ ਵੀਹ ਵੀਹ ਜ਼ੀਰੋ ਤੇਰ੍ਹਾਂ ਕਦੇ ਖਤਮ ਨਾ ਹੋ ਜਾਏ, ਸਾਡੀ ਇੰਨੇ ਲਿਖ ਲਿਓ, ਸਾਡੀ ਇੰਨੇ ਲਿਖ ਲਿਓ। ਅਤੇ ਝਾੜ ਪਿਛਲੇ ਸਾਲ ਦੋ ਤਿੰਨ ਸਾਲਾਂ ਮੈਂ ਮਿਹਨਤ ਕੀਤੀ ਹੈ, ਕਹਿੰਦਾ ਝਾੜ ਵਧੇ ਇਹਦੇ ਨਾਲ ਤਾਂ ਡੀ ਏ ਪੀ ਨਾਲੋਂ ਫੇਰ ਕਿਸਾਨ ਵੀਰ ਲੈ ਕੇ ਜਾਂਦੇ ਆ। ਇਸ ਕਰਕੇ ਮੇਰੀ ਕਿਸਾਨ ਵੀਰੋ ਬੇਨਤੀ ਹੈ, ਇਹਨਾਂ ਦੀਆਂ ਜਿੰਦਲ ਟਰੇਡਿੰਗ ਕੰਪਨੀ ਦਾ ਪੇਜ ਕੱਢ ਕੇ, ਵੀਡੀਓ ਕੱਢ ਕੇ ਇਹਨਾਂ ਦੇਖਿਓ ਤੁਸੀਂ, ਤੁਹਾਡੀਆਂ ਅੱਖਾਂ ਖੁੱਲ੍ਹਣਗੀਆਂ ਵੀ ਯਾਰ ਠੀਕ ਹੈ।